ਬੀਤੇ ਦੋ ਦਿਨਾਂ ਤੋਂ Punjab 'ਚ ਪੈ ਰਹੀ ਬਰਸਾਤ Punjab ਦੇ ਕਿਸਾਨਾਂ ਲਈ ਕਹਿਰ ਬਣ ਕੇ ਬਰਸੀ ਹੈ, ਜਿੱਥੇ ਤੁਹਾਡੇ ਸਾਹਮਣੇ ਸਕਰੀਨ ਤੇ ਉਸੇ ਬਰਸੇ ਕਹਿਰ ਦੀਆਂ ਤਸਵੀਰਾਂ ਨੇ। ਇੱਕ ਕਿਸਾਨ ਜੋ ਫਸਲ ਬੀਜਦਾ ਏ ਸੋਚ ਕੇ ਕਿ ਉਸ ਦੀ ਫਸਲ ਨਾਲ ਹੋਣ ਵਾਲੇ ਮੁਨਾਫੇ ਨਾਲ ਉਹ ਆਪਣਾ ਘਰ ਚਲਾਏਗਾ। ਬੱਚਿਆਂ ਦੇ ਵਿਆਹ ਤੋਂ ਲੈ ਕੇ ਛੋਟੇ-ਛੋਟੇ ਚਾਵਾਂ ਤੱਕ ਸਭ ਸੁਪਨੇ ਉਸ ਦੇ ਨਾਲ ਜੁੜੇ ਹੁੰਦੇ ਨੇ। ਉਸਨੇ ਆਪਣਾ ਕਰਜ਼ ਚੁਕਾਉਣਾ ਹੁੰਦਾ ਹੈ, ਪਰ ਹੁਣ ਬਰਸਾਤ ਨੇ ਉਸ ਸਭ ਤੇ ਪਾਣੀ ਫੇਰ ਦਿੱਤਾ। ਜਿੱਥੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ Punjab ਦੇ ਵੱਖ-ਵੱਖ ਇਲਾਕਿਆਂ ਦੀਆਂ, ਸਭ ਪਾਸੇ ਲਗਭਗ ਇਹੀ ਹਾਲ ਹੈ, ਜਿੱਥੇ ਮੀਂਹ ਦੇ ਨਾਲ ਕਿਸਾਨਾਂ ਦੀ ਖੜੀ ਫਸਲ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ। ਕਿਸਾਨ ਬੇਬਸ ਨਜ਼ਰ ਆ ਰਹੇ ਨੇ ਤੇ ਉਹਨਾਂ ਦਾ ਲੱਖਾਂ ਦਾ ਨੁਕਸਾਨ ਹੋ ਗਿਆ ਹੈ।
ਜੀ ਸਰ, ਤੁਸੀਂ ਸਾਡੇ ਜੋ ਵੀ ਇਲਾਕੇ ਦਾ, ਪਿੰਡ ਦਾ ਹਾਲ ਤੁਸੀਂ ਵੇਖ ਹੀ ਆਏ ਜੇ ਵੀ ਕਿੱਦਾਂ ਫਸਲਾਂ ਦੀ ਤਬਾਹੀ ਹੋਈ ਆ। ਜੋ ਵੀ ਪੈਲੀਆਂ ਦੇ ਵਿੱਚ ਜਿੰਨੀ ਵੀ ਫਸਲ ਆ, ਜੋ ਪੱਠੇ ਆ ਜਾਂ ਕਣਕ ਆ, ਤੇ ਉਹਨਾਂ ਦਾ ਜਿੰਨਾ ਵੀ ਨੁਕਸਾਨ ਹੋਇਆ ਹੈ, ਤੇ ਕਿਸਾਨ ਤੇ ਪਹਿਲਾਂ ਹੀ ਬੜੇ ਡੁੱਬੇ ਨੇ, ਤੇ ਇਹਨਾਂ ਨੇ ਆੜ੍ਹਤੀਆਂ ਕੋਲ ਲੈ ਲੈ ਕੇ ਪੈਸੇ ਤੇ ਚਵਾਰਿਆਂ ਨੇ ਆਪਣੀਆਂ ਫਸਲਾਂ ਦੇ ਲਾਏ ਆ, ਤੇ ਅੱਜ ਉਹਨਾਂ ਦਾ ਜੋ ਕੁਝ ਵੀ ਸਾਰਾ ਤਬਾਹ ਹੋ ਗਿਆ। ਇਹ ਕਰਕੇ ਸਰਕਾਰ ਅਗਾੜੀ ਹੱਥ ਜੋੜ ਕੇ ਇਹੋ ਬੇਨਤੀ ਕਰਦੇ ਆ ਕਿ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਆਣ ਕੇ ਉਹਨਾਂ ਦਾ ਕੋਈ ਨਾ ਕੋਈ ਹੈਲਪ ਕੀਤੀ ਜਾਵੇ, ਪਿੰਡਾਂ ਦੇ ਵਿੱਚ ਆਣ ਕੇ ਚੈੱਕ ਕਰਨ ਵੀ ਜੋ ਨੁਕਸਾਨ ਹੋਏ ਆ ਪਿੰਡਾਂ ਦੇ। ਤੇ ਕਿਸਾਨ ਤੇ ਤੁਹਾਨੂੰ ਪਤਾ ਹੀ ਆ, ਦੱਸਣ ਦੀ ਤੇ ਲੋੜ ਨਹੀਂ ਪੈਂਦੀ ਕਿਸਾਨਾਂ ਦਾ ਜੋ ਵੀ ਹਾਲ ਹੋਣ ਡਿਆ।
ਨੁਕਸਾਨ ਵੇਖੋ ਜੀ ਤੁਸੀਂ, ਬਹੁਤ ਜ਼ਿਆਦਾ ਹੋ ਗਿਆ ਜੀ। ਪਾਣੀ ਖੜ੍ਹ ਗਿਆ ਪੈਲੀਆਂ 'ਚ ਤੇ ਕੋਈ ਹਾਲ ਨਹੀਂ ਹੈ ਜੱਟਾਂ ਦਾ, ਕੋਈ ਨਾ ਕੋਈ ਲੈਣ ਨਾ ਕੋਈ ਦੇਣ ਹੈ ਜੀ। ਸਰਕਾਰ ਕੋਈ ਪੁੱਛਦੀ ਨਹੀਂ ਹੈ, ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਹੈ ਕੋਈ ਉਹ ਵੀ ਨਹੀਂ ਆਉਂਦੇ ਜੀ ਸਾਡੇ ਅਗਾੜੀ, ਤੇ ਕੋਈ ਪ੍ਰਸ਼ਾਸਨ ਸਾਡੇ ਅਗਾੜੀ ਪੁੱਛਣਾ ਵੀ ਸਾਨੂੰ ਕੋਈ ਕੋਈ ਨਹੀਂ ਆਇਆ ਜੀ ਪ੍ਰਸ਼ਾਸਨ ਤੋਂ।
ਪ੍ਰਸ਼ਾਸਨ ਤੋਂ ਕੋਈ ਨਹੀਂ ਆਇਆ ਤੁਹਾਨੂੰ?
ਜੋ ਪ੍ਰਸ਼ਾਸਨ ਤੋਂ ਆਇਆ ਜੀ, ਆਹ ਵੇਖ ਲਓ, ਕੋਈ ਮੁਆਵਜ਼ਾ ਕਿਸੇ ਨੇ ਵੀ ਨਹੀਂ ਦੇਣਾ ਜੀ। ਇਹ ਗੱਲਾਂ ਇਹਨੇ ਮੁਆਵਜ਼ਾ ਮਿਲਣ ਵਾਲੀਆਂ ਕੋਈ ਹੈ ਨਹੀਂ ਜੀ।
ਕਿੰਨੇ ਕਿੱਲਿਆਂ 'ਚ ਤੁਹਾਡੀ ਕਣਕ ਸੀ ਜਿਹੜੀ ਖਰਾਬ ਹੋਈ?
ਇਹ ਕਿ ਚਾਰ ਪੰਜ ਏਕੜ ਕਿੱਲੇ ਜਿਹੜੇ ਆ ਖਰਾਬ ਹੋ ਗਏ ਸਾਡੇ ਜੀ। ਕੁਝ ਪੈਲੀ ਠੇਕੇ ਤੇ ਲਈ ਹੈ, ਕੁਛ ਉੱਦਾਂ ਖਰਾਬ ਹੋ ਗਈ ਹੈ।
ਦਰਅਸਲ ਤੁਸੀਂ ਵੇਖਿਆ ਜੀ ਕਣਕਾਂ ਦਾ ਜੋ ਹਾਲ ਹੋਇਆ, ਬੇਮੌਸਮੀ ਬਾਰਿਸ਼ ਹੋਈ, ਨਾਲ ਗੜੇਮਾਰੀ ਬਹੁਤ ਜ਼ਿਆਦਾ ਹੋ ਗਈ ਕਿ ਕਣਕਾਂ ਸਾਰੀਆਂ ਕਣਕਾਂ ਜੋ ਵੀ ਜਿੰਨੀਆਂ ਫਸਲਾਂ ਸਭ ਬਰਬਾਦ ਹੋ ਗਈਆਂ। ਅਤੇ ਅਸੀਂ ਤਾਂ ਅੱਗੇ ਜ਼ਿਮੀਂਦਾਰ ਜਿੰਨੇ ਹੈਗੇ ਆ ਸਾਰੇ ਸਰਕਾਰ ਦੇ ਕਰਜ਼ਾਈ ਹਾਂ, ਕਿਉਂਕਿ ਅੱਗੇ ਕਰਜ਼ੇ ਬਹੁਤ ਜ਼ਿਆਦਾ ਨੇ। ਇਹ ਵੀ ਸਾਡੇ ਨਾਲ ਬਹੁਤ ਬੇ ਧੱਕਾ ਹੋ ਗਿਆ ਕਿ ਜਿੰਨਾ ਗੜਾਮਾਰੀ ਹੋ ਕੇ ਅਤੇ ਸਾਡੀਆਂ ਫਸਲਾਂ ਸਭ ਖਰਾਬ ਹੋ ਗਈਆਂ। ਅਸੀਂ ਸਰਕਾਰ ਅੱਗੇ ਦਰਖਾਸਤ ਕਰਦੇ ਹਾਂ ਕਿ ਜੋ ਸਾਡੇ ਗਿਰਦਾਵਰੀਆਂ ਕਰਕੇ ਅਤੇ ਸਾਡੀ ਸਾਨੂੰ ਜਿਹੜਾ ਮੁਆਵਜ਼ਾ ਦਿੱਤਾ ਜਾਵੇ।
ਇਹ ਜੀ ਮਤਲਬ ਬਾਰਿਸ਼ ਹੋਣ ਕਾਰਨ ਦੇ ਵਿੱਚ ਮਤਲਬ ਕਣਕਾਂ ਜਿਹੜੀਆਂ ਨੇ ਸਾਰੀਆਂ ਹੀ ਡਿੱਗ ਪਈਆਂ ਨੇ ਤੇ ਕਣਕਾਂ ਦੇ ਸੱਤਿਆ ਹੀ ਨਾਸ ਹੋ ਗਿਆ, ਤੇ ਜ਼ਿਮੀਂਦਾਰ ਜਿਹੜੇ ਉਹ ਨਾ ਤੇ ਰੋਟੀ ਖਾ ਕੇ ਖੁਸ਼ ਨੇ ਤੇ ਨਾ ਕਣਕਾਂ ਵੇਖ ਕੇ ਖੁਸ਼ ਨੇ। ਤੇ ਜਿਹੜੀਆਂ ਲਿਮਟਾਂ ਲੁਮਟਾਂ ਬਣੀਆਂ ਨੇ ਉਹ ਵੀ ਤੇ ਅਸੀਂ ਖਾ ਕੇ ਪਹਿਲਾਂ ਚੁੱਕ ਕੇ ਖਾਧੀਆਂ ਨੇ। ਤੇ ਜਿਹੜੇ ਮ- ਚਿਹਰੇ ਨੇ ਸਾਡੇ ਇਹਦੇ ਆਪਣੇ ਖੇਤੀਬਾੜੀ ਵਾਲਿਆਂ ਦੇ, ਉਹ ਮਤਲਬ ਸਾਰੇ ਮਤਲਬ ਚਿਹਰੇ ਜਿਹੜੇ ਉਹ ਖਤਮ ਜੇ ਹੋਏ ਨੇ ਤੇ ਕਣਕਾਂ ਵੱਲ ਵੇਖਣ ਨੂੰ ਜਾਣ ਜਾਣ ਨੂੰ ਜੀ ਨਹੀਂ ਜੇ ਕਰਦਾ। ਤੇ ਇਹ ਆ ਵੀ ਅਸੀਂ ਸਰਕਾਰ ਅਗਾੜੀ ਇਹੋ ਹੀ ਮੰਗ ਕਰਦੇ ਆ ਵੀ ਇਹਦਾ ਸਾਨੂੰ ਕੁਛ ਦਾ ਕੁਝ ਮਤਲਬ ਮਤਲਬ ਸੌ ਦੇ ਵਿੱਚੋਂ ਅੱਸੀ ਪਰਸੈਂਟ ਜਿਹੜੀ ਕਣਕ ਆ ਪਚਾਸੀ ਹੋਈ ਆ, ਇਹਦੇ ਵਿੱਚੋਂ ਸਾਨੂੰ ਕੁਛ ਦਾ ਕੋਈ ਮੁਆਵਜ਼ਾ ਤੇ ਦਿੱਤਾ।
ਕਿਸਾਨ ਕਰਜ਼ੇ ਤੋਂ ਪਹਿਲਾਂ ਹੀ ਦੁਖੀ ਨੇ, ਖੁਦਕੁਸ਼ੀਆਂ ਕਰ ਰਹੇ ਨੇ ਤੇ ਹੁਣ ਇਸ ਕੁਦਰਤੀ ਕਹਿਰ ਦੇ ਨਾਲ ਉਹਨਾਂ ਨੂੰ ਦੋਹਰੀ ਮਾਰ ਪੈ ਰਹੀ ਹੈ। ਸੋ ਕਿਸਾਨਾਂ ਦੀ ਮੰਗ ਸਰਕਾਰਾਂ ਤੋਂ ਹੈ ਕਿ ਉਹਨਾਂ ਦੀ ਇਸ ਮੁਸ਼ਕਿਲ ਸਮੇਂ 'ਚ ਸਹਾਇਤਾ ਕੀਤੀ ਜਾਵੇ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। Bureau report, Daily Post Punjabi.
ਕੀ ਤੁਸੀਂ ਜਾਣਦੇ ਹੋ ਕਿ ਜਰਮਨੀ ਵਿੱਚ ਬੈਚਲਰਸ ਜਾਂ ਮਾਸਟਰਸ ਡਿਗਰੀ ਕਰਨ ਤੋਂ ਬਾਅਦ ਤੁਸੀਂ ਅਠਾਰਾਂ ਮਹੀਨੇ ਦਾ ਪੋਸਟ ਗ੍ਰੈਜੂਏਟ ਵਰਕ ਵੀਜ਼ਾ ਹਾਸਲ ਕਰ ਸਕਦੇ ਹੋ ਔਰ ਫਰਦਰ ਉੱਥੇ ਰੈਜ਼ੀਡੈਂਟ ਵੀ ਬਣ ਸਕਦੇ ਹੋ? ਸੋ ਅੱਜ ਹੀ ਜਰਮਨ ਐਜੂਕੇਸ਼ਨ ਲਈ ਅਪਲਾਈ ਕਰਨ ਲਈ ਕੰਟੈਕਟ ਕਰੋ ਪਿਰਾਮਿਡ ਈ ਸਰਵਿਸਿਜ਼ ਨੂੰ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।